Khadur Sahib ਤੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਕਿਸਾਨ ਆਗੂ ਪਹੁੰਚੇ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ। ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਉਹਨਾਂ ਦੇ ਹਲਕੇ ਦਾ ਧਿਆਨ ਰੱਖਣ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਲਝਾਉਣ ਲਈ ਕਿਹਾ ਹੈ। ਕਿਸਾਨ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਹਨ, ਪਰ ਸਰਕਾਰਾਂ ਇਸ ਨੂੰ ਅਣਦੇਖਾ ਕਰ ਰਹੀਆਂ ਹਨ। ਉਹਨਾਂ ਕਿਹਾ ਕਿ ਫਰਵਰੀ ਵਿੱਚ ਕਿਸਾਨਾਂ ਦੇ ਪੰਜਾਬ ਤੇ ਹਰਿਆਣਾ ਬਾਰਡਰਾਂ ਤੇ ਲੱਗੇ ਧਰਨਿਆਂ ਤੇ ਵੀ ਸਰਕਾਰ ਕੋਈ ਖਾਸ ਧਿਆਨ ਨਹੀਂ ਦੇ ਰਹੀ, ਜੋ ਬਿਲਕੁਲ ਹੀ ਨਿੰਦਣਯੋਗ ਗੱਲ ਹੈ, ਕਿਉਂਕਿ ਕਿਸਾਨ ਪੂਰੇ ਦੇਸ਼ ਨੂੰ ਅੰਨ ਦਿੰਦੇ ਹਨ ਤੇ ਕਿਸਾਨਾਂ ਨਾਲ ਹੀ ਸਰਕਾਰ ਅਜਿਹਾ ਵਿਵਹਾਰ ਕਰਕੇ ਆਪਣੇ ਦੇਸ਼ ਦੇ ਸੰਵਿਧਾਨ ਦੀ ਹੀ ਉਲੰਘਣਾ ਕਰ ਰਹੀ ਹੈ।
ਆਪਣੇ ਹੱਕਾਂ ਲਈ ਜੋ ਸੰਘਰਸ਼ ਕਰ ਰਹੇ ਬੜੇ ਚਿਰ ਤੋਂ, ਦਿੱਲੀ ਮੋਰਚਾ ਲਾਇਆ, ਉੱਥੇ ਆਪਣੇ ਸੱਤ ਸੌ ਕਿਸਾਨਾਂ ਦੀ ਸ਼ਹੀਦੀ ਹੋਈ। ਉਦੋਂ ਸਰਕਾਰ ਵਾਅਦਾ ਕਰਕੇ ਉਹ ਤੋਂ ਪਿੱਛੇ ਹਟ ਗਈ। ਇਹ ਉਦੋਂ ਬਾਅਦ 'ਚ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ। ਹੁਣ ਦੁਬਾਰਾ ਇਹ ਫਿਰ ਇਹਨਾਂ ਨੇ ਇਹ ਸੋਲਾਂ ਫਰਵਰੀ ਤੋਂ ਇਹਨਾਂ ਦਾ ਅੰਦੋਲਨ ਚੱਲ ਰਿਹਾ। ਇਹ ਮੇਰਾ ਖਿਆਲ ਹੈ ਕਿ ਉਹਦੇ ਵਾਸਤੇ ਵੀ ਤੇ ਤੇਰਾਂ ਫਰਵਰੀ ਤੋਂ ਉਹ 'ਤੇ ਵੀ ਸਰਕਾਰ ਕੋਈ ਗੌਰ ਹੀ ਨਹੀਂ ਕਰ ਰਹੀ। ਉਹਦੀ ਵਜ੍ਹਾ ਨਾਲ ਸਰਕਾਰ ਨੇ ਹਰਿਆਣਾ 'ਚ ਜੋ ਬਾਰਡਰ ਬੰਦ ਕੀਤੇ ਹੋਏ ਆ, ਮੇਰਾ ਖਿਆਲ ਹੈ ਕਿ ਉਹ ਵੀ ਸਾਨੂੰ ਇੱਕ ਗੁਲਾਮੀ ਦਾ ਅਹਿਸਾਸ ਵੀ ਕਰਾ ਰਹੇ ਆ ਤੇ ਸਾਡੇ ਨਾਲ ਬਹੁਤ ਧੱਕਾ ਵੀ ਹੋ ਰਿਹਾ। ਉੱਥੇ ਵੀ ਸਾਡੇ ਇਹੋ ਜਿਹੇ ਵੈਪਨ ਸਾਡੇ ਤੇ ਇਸਤੇਮਾਲ ਕੀਤੇ ਗਏ ਕਿ ਜੋ ਇਹੋ ਜਿਹੇ ਅੰਦੋਲਨਾਂ ਤੇ ਨਹੀਂ ਕੀਤੇ ਜਾ ਸਕਦੇ, ਤੇ ਸਾਡੇ ਕੁਝ ਸਿੰਘਾਂ ਦੀ ਸ਼ਹੀਦੀ ਵੀ ਹੋਈ ਉੱਥੇ। ਤੇ ਮੇਰਾ ਖਿਆਲ ਹੈ ਕਿ ਬੜੀ ਸਾਡੇ ਦੇਸ਼ ਦੇ ਲੋਕਤੰਤਰ ਦੇ ਦੀ ਗੱਲ ਨਹੀਂ ਸੁਣੀ ਜਾ ਰਹੀ। ਲੋਕਾਂ ਦੇ ਅੰਦੋਲਨ ਜੋ ਵੀ ਹੋ ਰਿਹਾ ਉਹਨੂੰ ਇਗਨੋਰ ਇੱਕਦਮ ਸਾਈਡ ਕੀਤਾ ਜਾ ਰਿਹਾ, ਤੇ ਇਹ ਲੋਕਤੰਤਰ ਲਈ ਬਹੁਤ ਵੱਡਾ ਖਤਰਾ ਵਾ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਆ। ਤੇ ਅਸੀਂ ਇਹ ਇਹਨਾਂ ਆਈਆਂ ਜਥੇਬੰਦੀ ਦੇ ਅਹੁਦੇਦਾਰਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਇਹ ਇਹ ਕਿਸਾਨੀ ਨੂੰ ਨਾ ਸਮਝਿਆ ਜਾਵੇ। ਇਹ ਜਿੱਦਣ ਕਿਸਾਨਾਂ ਦੇ ਹੱਥੋਂ ਇਹ ਕਾਰਪੋਰੇਟਰ ਦੇ ਹੱਥਾਂ ਤੇ ਚਲੇ ਗਈ, ਉਦਣ ਆਮ ਲੋਕਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊ। ਜਿਹੜੇ ਅੱਜ ਆਟਾ ਤੁਹਾਨੂੰ ਜੇ ਕਣਕ ਵੀਹ ਬਾਈ ਰੁਪਏ ਕਿਲੋ ਵਿਕ ਰਹੀ ਹੈ ਤੇ ਪੱਚੀ ਤੀਹ ਰੁਪਏ ਕਿਲੋ ਆਟਾ ਮਿਲ ਰਿਹਾ, ਤੇ ਮੁੜ ਕੇ ਜਦੋਂ ਉਹਨਾਂ ਦੇ ਹੱਥ ਚਲਾ ਗਿਆ ਤੇ ਮੇਰੇ ਖਿਆਲ ਉਹ ਦੋ ਢਾਈ ਸੌ ਰੁਪਏ ਦੇ ਕਿਲੋ ਚਲੇ ਜਾਣਾ, ਤੇ ਫਿਰ ਸਾਨੂੰ ਪਤਾ ਲੱਗਣਾ ਕਿ ਇਹ ਮਸਲਾ ਸਾਰੇ ਪੰਜਾਬੀਆਂ ਦਾ, ਸਾਰੇ ਲੋਕਾਂ ਦਾ ਵਾ, ਸਾਂਝਾ ਵਾ, ਸਾਰੀ ਦੁਨੀਆ ਦਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦਾ ਸਾਥ ਕਿਸਾਨਾਂ ਦਾ ਦੇਣਾ ਚਾਹੀਦਾ, ਚਾਹੇ ਵਪਾਰੀ ਹੋਣ, ਚਾਹੇ ਕੋਈ ਆਮ ਖਪਤਕਾਰ ਹੋਣ, ਸਾਰੇ ਜਾਣਿਆਂ ਦਾ ਇਹ ਸਾਡਾ ਮਸਲਾ ਸਾਂਝਾ ਵਾ। ਇਸ ਕਰਕੇ ਆਪਾਂ ਨੂੰ ਸਾਰੇ ਪੰਜਾਬੀਆਂ ਨੂੰ ਜਾਂ ਸਾਰੇ ਪੂਰੇ ਦੇਸ਼ ਦੇ ਲੋਕਾਂ ਨੂੰ ਇਹਨਾਂ ਦੀ ਹਮਾਇਤ ਕਰਨੀ ਚਾਹੀਦੀ ਆ। ਤੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਇਹਨਾਂ ਨੇ ਜੋ ਮੰਗ ਪੱਤਰ ਦਿੱਤਾ ਵਾ ਉਹ ਅਸੀਂ ਭਾਈ ਸਾਹਿਬ ਦੇ ਜੋ ਕੋਈ ਸਾਈਨ ਹੋ ਕੇ ਜਾਣ ਵਾਲੀ ਗੱਲ ਹੋਊਗੀ ਜਾਂ ਕਿਸੇ ਵੀ ਤਰੀਕੇ ਨਾਲ ਇਹਨਾਂ ਦਾ ਲੋਕ ਸਭਾ 'ਚ ਜੇ ਉਹਨਾਂ ਸੈਸ਼ਨ 'ਚ ਆ ਕੇ ਪਰੋਲ ਮਿਲਦੀ ਆ, ਕੁਛ ਸੈਸ਼ਨ ਦਾ ਅਟੈਂਡ ਕਰਨ ਦਾ ਮੌਕਾ ਮਿਲਦਾ, ਤੇ ਉਹ ਜ਼ੋਰ ਸ਼ੋਰ ਨਾਲ ਇਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਨਗੇ। ਅਸੀਂ ਇਹ ਇਹ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਤੇ ਬਾਕੀ ਤੇ ਬਾਕੀ ਇਹ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜੋ ਵੀ ਮੰਗਾਂ ਵਾ, ਇਹਨਾਂ ਨੂੰ ਜਲਦੀ ਜਲਦੀ ਮੰਗ ਕੇ ਤੇ ਮੰਨ ਕੇ ਤੇ ਉਹਨਾਂ ਨੂੰ ਲਾਗੂ ਕਰਕੇ ਤੇ ਇਹਨਾਂ ਨੂੰ ਵੀ ਜਿਹੜੇ ਉੱਥੇ ਧਰਨੇ ਤੇ ਬੈਠੇ ਉਹਨਾਂ ਨੂੰ ਵੀ ਉਹ ਆਪ ਉਹ ਆਪੋ ਆਪਣੇ ਘਰਾਂ ਜਾਣ, ਉਹ ਆਪੋ ਆਪਣਾ ਕੰਮ ਕਰਨ। ਇਹ ਵੀ ਇਹਨਾਂ ਨੂੰ ਬਹੁਤ ਵੱਡੀ ਜ਼ਿਆਦਤੀ ਹੈ, ਇੰਨੀ ਗਰਮੀ 'ਚ ਰੋਡਾਂ ਤੇ ਬਹਿਣਾ ਬਹੁਤ ਮੇਰਾ ਖਿਆਲ ਧੱਕਾ ਇੱਕ ਲੋਕਤੰਤਰ ਦੇ ਨਾਂ ਤੇ ਇੱਕ ਕਲੰਕ ਆ। ਉਹਨੂੰ ਵੀ ਸਰਕਾਰ ਨੂੰ ਇਸ ਪਾਸੇ ਬਹੁਤ ਬਹੁਤ ਧਿਆਨ ਦੇਣ ਦੀ ਲੋੜ ਹੈ। ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਬਾਕੀ ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀਆਂ ਮੰਗਾਂ ਸਰਕਾਰ ਗੌਰ ਕਰੇ, ਮੰਨੇ, ਤੇ ਉਹਦੇ ਵਾਸਤੇ ਜਿੰਨਾ ਵੀ ਸਾਡੇ ਕੋਲ ਯੋਗਦਾਨ ਪਾਇਆ ਜਾ ਸਕੂਗਾ, ਉਹ ਅਸੀਂ ਪਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ, ਅਸੀਂ ਇਹਨਾਂ ਦੇ ਅੰਦੋਲਨ ਦੇ ਨਾਲ ਵੀ ਹਾਂ ਕਿ ਜਿਹੜਾ ਇਹਨਾਂ ਨੇ ਬਹੁਤ ਵੱਡੀ ਸਾਡੀ ਕਿਸਾਨੀ ਲਈ ਬਹੁਤ ਵੱਡਾ ਸੰਘਰਸ਼ ਕਰ ਰਹੇ ਆ, ਤੇ ਅਸੀਂ ਵੀ ਕਿਸਾਨ ਪਰਿਵਾਰਾਂ ਚੋਂ ਹੀ ਹਾਂ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਹਾਂ, ਸਹਿਮਤ ਹਾਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਤੇ ਜਲਦੀ ਜਲਦੀ ਗੌਰ ਕੀਤਾ ਜਾਵੇ। ਇੰਨੀਆਂ ਇਹਨਾਂ ਦਾ ਇੱਥੇ ਆਉਣ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਆ ਕਿ ਇੰਨੀ ਗਰਮੀ 'ਚ ਆ ਕੇ ਸਾਡੇ ਹੱਕਾਂ ਲਈ ਲੜ ਰਹੇ ਆ। ਇਸ ਇਸ ਕਰਕੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਜਿਹੜੇ ਘਰਾਂ 'ਚ ਵੀ ਬੈਠੇ ਹਾਂ, ਉਹ ਵੀ ਇਹਨਾਂ ਦੇ ਇਹਨਾਂ ਦੇ ਸਾਥ ਦਈਏ ਤੇ ਇਹਨਾਂ ਦਾ ਵੱਧ ਚੜ੍ਹ ਕੇ ਅਸੀਂ ਤਾਂ ਹੀ ਸਰਕਾਰਾਂ ਕੋਲ ਇਨਸਾਫ ਲੈ ਸਕਦੇ ਹਾਂ ਕਿ ਜੇ ਸਾਰੇ ਜਣੇ ਅਸੀਂ ਇੱਕ ਹੋਈਏ। ਇਹ ਸਾਰੇ ਅਸੀਂ ਮੈਂ ਸਾਰੀਆਂ ਜਥੇਬੰਦੀਆਂ ਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਸਾਰੇ ਏਕਤਾ ਬਣਾ ਕੇ ਆਪਾਂ ਇਹਨਾਂ ਸਰਕਾਰ ਦੇ ਨੱਕ 'ਚ ਦਮ ਕਰੀਏ, ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ ਤੇ ਇਹਨਾਂ ਕੋਲ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।